ਸਤਿਨਾਮ ਵਾਹਿਗੁਰੂ ਸਾਹਿਬ ਜੀ। ਗਉੜੀ ਪੂਰਬੀ ਮਹਲਾ ਚੌਥਾ। ਮੇਰੇ ਮਨ ਸੋ ਪ੍ਰਭ ਸਦਾ ਨਾਲਿ ਹੈ ਸੁਆਮੀ, ਕਹੁ ਕਿਥੈ ਹਰਿ ਪਹੁ ਨਸੀਐ ॥ ਹਰਿ ਆਪੇ ਬਖਸਿ ਲਏ ਪ੍ਰਭ ਸਾਚਾ, ਹਰਿ ਆਪ ਛਡਾਏ ਛੁਟੀਐ ॥ ਮੇਰੇ ਮਨ ਜਪਿ ਹਰਿ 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 ਮਨਿ ਜਪੀਐ ॥ ਸਤਿਗੁਰ ਕੀ ਸਰਣਾਈ ਭਜਿ ਪਉ ਮੇਰੇ ਮਨਾ, ਗੁਰ ਸਤਿਗੁਰ ਪਿਛੈ ਛੁਟੀਐ ॥ ਰਹਾਉ। ਮੇਰੇ ਮਨ ਸੇਵਹੁ ਸੋ ਪ੍ਰਭ ਸਰਬ ਸੁਖ ਦਾਤਾ, ਜਿਤੁ ਸੇਵਿਐ ਨਿਜ ਘਰਿ ਵਸੀਐ ॥ ਗੁਰਮੁਖਿ ਜਾਇ ਲਹਹੁ ਘਰੁ ਅਪਨਾ, ਘਸਿ ਚੰਦਨੁ ਹਰਿ ਜਸੁ ਘਸੀਐ ॥ ਮੇਰੇ ਮਨ ਹਰਿ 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 ਜਸੁ ਊਤਮੁ ਲੈ ਲਾਹਾ ਹਰਿ ਮਨਿ ਹਸੀਐ ॥ ਹਰਿ ਹਰਿ ਆਪ ਦਇਆ ਕਰਿ ਦੇਵੈ, ਤਾ ਅੰਮ੍ਰਿਤੁ ਹਰਿ ਰਸੁ ਚਖੀਐ ॥ ਮੇਰੇ ਮਨ ਨਾਮ ਬਿਨਾ ਜੋ ਦੂਜੈ ਲੱਗੈ, ਤੇ ਸਾਕਤ ਨਰ ਜਮਿ ਘੁਟੀਐ ॥ ਤੇ ਸਾਕਤ ਚੋਰ ਜਿਨਾ ਨਾਮੁ ਵਿਸਾਰਿਆ, ਮਨ ਤਿਨ ਕੈ ਨਿਕਟਿ ਨ ਭਿਟੀਐ ॥ ਮੇਰੇ ਮਨ ਸੇਵਹੁ ਅਲਖ ਨਿਰੰਜਨ ਨਰਹਰਿ, ਜਿਤੁ ਸੇਵਿਐ ਲੇਖਾ ਛੁਟੀਐ ॥ ਜਨ ਨਾਨਕ ਹਰਿ ਪ੍ਰਭ ਪੂਰੇ ਕੀਏ, ਖਿਨੁ ਮਾਸਾ ਤੋਲੁ ਨ ਘਟੀਐ ॥ ਮੇਰੇ ਮਨ ਸੇਵਹੁ ਅਲਖ ਨਿਰੰਜਨ ਨਰਹਰਿ, ਜਿਤੁ ਸੇਵਿਐ ਲੇਖਾ ਛੁਟੀਐ ॥
ਜਨ ਨਾਨਕ ਹਰਿ ਪ੍ਰਭ ਪੂਰੇ ਕੀਏ ਖਿਨ ਮਾਸਾ ਤੋਲ ਨਾ ਘਟੀਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ 170 ਦੇ ਉੱਪਰ ਅੰਕਿਤ ਹੈ। ਸਤਿਗੁਰੂ ਜੀ ਮਨ ਨੂੰ ਸੰਬੋਧਨ ਕਰ ਰਹੇ ਹੈ, ਕਿਉਂਕਿ ਸਾਰੀ ਖੇਡ ਜਿਹੜੀ ਹੈ ਮਨ ਦੀ ਹੈ। ਭਾਵੇਂ ਲੋਕ ਜੰਗਲਾਂ ਵਿੱਚ ਚਲੇ ਗਏ, ਬਹੁਤ ਬਹੁਤ ਲੰਬਾ ਸਮਾਂ ਤਨ ਕਰਕੇ ਚੌਂਕੜੇ ਮਾਰ ਕੇ ਬੈਠੇ ਰਹੇ, ਪਰ ਮਨ ਜਿਹੜਾ ਸੀ ਉਹ ਭਟਕਦਾ ਰਿਹਾ, ਮਨ ਟਿਕਾਊ ਦੇ ਵਿੱਚ ਨਹੀਂ ਆਇਆ। ਭਾਵੇਂ ਉਹਨਾਂ ਨੇ ਆਪਣੇ ਆਪ ਨੂੰ ਬੜੇ ਕਸ਼ਟ ਦਿੱਤੇ, ਕੋਈ ਪੁੱਠਾ ਲਟਕਿਆ, ਕੋਈ ਧੂਣੀਆਂ ਤਾਪ ਕੇ ਬੈਠ ਗਿਆ, ਪਰ ਜਿਹੜਾ ਮਨ ਸੀ ਉਹ ਮਨ ਤਾਂ ਬੜੀ ਸੈਰ ਕਰਦਾ ਰਿਹਾ। ਸਤਿਗੁਰੂ ਬਾਣੀ ਵਿੱਚ ਕਹਿੰਦੇ, ਗ੍ਰਹਿ ਤਜ ਬਨ ਖੰਡ ਜਾਈਏ, ਚੁਣ ਖਾਈਏ ਕੰਧਾ, ਅਜੋ ਵਿਕਾਰ ਨ ਛੋਡਈ ਪਾਪੀ ਮਨ ਮੰਦਾ। ਔਰ ਜਿੰਨੇ ਸ਼ਬਦ ਹੈ ਉਹ ਸਤਿਗੁਰੂ ਸੰਬੋਧਨ ਕਰ ਰਹੇ ਮਨ ਨੂੰ। ਇਸ ਸ਼ਬਦ ਦੇ ਵਿੱਚ ਮਨ ਸ਼ਬਦ ਜਿਹੜਾ ਹੈ ਮੰਮਾ ਨੰਨਾ, ਤੇ ਦੂਸਰੀ ਵਾਰੀ ਸ਼ਬਦ ਆਇਆ ਮੰਮਾ ਨੰਨੇ ਨੂੰ ਸਿਹਾਰੀ। ਜਦੋਂ ਨੰਨਾ ਮੁਕਤਾ ਹੁੰਦਾ ਤੇ ਉਹਦਾ ਅਰਥ ਹੈ ਕਿ ਮਨ ਨੂੰ ਸਤਿਗੁਰੂ ਸੰਬੋਧਨ ਕਰ ਰਹੇ। ਕਹਿੰਦੇ ਮੇਰੇ ਮਨ ਜਪ ਹਰ ਹਰ, ਹਰ ਮਨ ਜਪੀਏ। ਹੇ ਮੇਰੇ ਮਨ, ਉਸ ਹਰੀ ਨੂੰ ਜਪਣਾ ਹੈ। ਸਤਿਗੁਰ ਕੀ ਸਰਣਾਈ ਭਜ ਪਾਉ ਮੇਰੇ ਮਨਾ, ਗੁਰ ਸਤਿਗੁਰ ਪਿੱਛੈ ਛੁਟੀਐ। ਰਹਾਉ। ਕਹਿੰਦੇ ਸਤਿਗੁਰੂ ਦੀ ਸ਼ਰਨ ਵਿੱਚ ਭੱਜ ਕੇ ਪੈ ਜਾਓ। ਸਤਿਗੁਰ ਕੀ ਸਰਣਾਈ ਭਜ ਪਾਓ ਮੇਰੇ ਮਨਾ, ਗੁਰ ਸਤਿਗੁਰ ਪਿੱਛੈ ਛੂਟੀਐ। ਕਿਉਂਕਿ ਜਦੋਂ ਸਮਝ ਆਉਂਦੀ ਹੈ, ਜਦੋਂ ਬਾਣੀ ਸਾਡੇ ਕੰਨਾਂ ਦੇ ਵਿੱਚ ਪੈਂਦੀ ਹੈ। ਇੱਕ ਬੰਦਾ ਬੜਾ ਦੁਖੀ ਸੀ, ਬਹੁਤ ਪਰੇਸ਼ਾਨ, ਬਹੁਤ ਭਟਕ ਰਿਹਾ ਸੀ। ਇੱਕ ਦਿਨ ਕਿਸੇ ਗੁਰੂ ਅਸਥਾਨ ਤੋਂ ਸਾਹਮਣੋਂ ਨਿਕਲਿਆ, ਉਸ ਗੁਰੂ ਘਰ ਦੇ ਵਿੱਚੋਂ ਆਵਾਜ਼ ਆ ਰਹੀ ਸੀ, ਜੋ ਸੁਖ ਕੋ ਚਾਹੇ ਸਦਾ ਸਰਣ ਰਾਮ ਕੀ ਲੇ, ਕਹੋ ਨਾਨਕ ਸੁਣ ਰੇ ਮਨਾ ਦੁਰਲਭ ਮਾਨੁਖ ਦੇਹ। ਜੇ ਸਦੀਵੀ ਸੁੱਖ ਚਾਹੀਦਾ ਨਾ, ਤੇ ਗੁਰੂ ਦੀ ਸ਼ਰਨ ਵਿੱਚ ਆ ਜਾ। ਹੱਥ ਪੈਰ ਧੋ ਕੇ ਜਦੋਂ ਗੁਰਦੁਆਰਾ ਸਾਹਿਬ ਦੇ ਦਰਬਾਰ ਵਿੱਚ ਪਹੁੰਚਿਆ, ਰਾਗੀ ਸਿੰਘ ਕੀਰਤਨ ਕਰ ਰਹੇ ਸਨ, ਬੈਠ ਗਿਆ। ਉੱਥੇ ਵੀ ਸ਼ਬਦ ਪੜ੍ਹਿਆ ਜਾ ਰਿਹਾ ਸੀ, ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੈ ਸੂਖ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ। ਇੱਕ ਇੱਕ ਸ਼ਬਦ ਮਨ ਨੂੰ ਟੁੰਬ ਰਿਹਾ ਸੀ। ਅਵਰ ਨਾ ਸੂਝੇ ਦੂਜੀ ਠਾਹਰ, ਹਾਰ ਪਰਿਓ ਤੁ ਦੁਆਰੀ। ਲੇਖਾ ਛੋਡ ਅਲੇਖੈ ਛੂਟੈ, ਹਮ ਨਿਰਗੁਣ ਲੇਹੁ ਉਬਾਰੀ। ਸਦ ਬਖਸ਼ਿੰਦ ਸਦਾ ਮਿਹਰਬਾਨਾ, ਸਭਨਾ ਦੇ ਆਧਾਰੀ। ਨਾਨਕ ਦਾਸ ਸੰਤ ਪਾਛੇ ਪਰਿਓ, ਰਾਖ ਲਿਓ ਇਹ ਬਾਰੀ। ਸਤਿਗੁਰੂ ਦੀ ਸ਼ਰਨ ਵਿੱਚ ਆ ਕੇ ਕੀ ਪ੍ਰਾਪਤੀ ਹੁੰਦੀ ਹੈ। ਆਉਣ ਲੱਗ ਗਿਆ ਸੰਗਤ ਵਿੱਚ। ਇੱਕ ਦਿਨ ਹੁਕਮ ਆਇਆ ਗੁਰੂ ਸਾਹਿਬ ਜੀ ਦਾ, ਪ੍ਰਭ ਕੀ ਸ਼ਰਨ ਸਗਲ ਭੈ ਲਾਥੇ, ਦੁਖ ਬਿਨਸੇ ਸੁਖ ਪਾਇਆ, ਦਿਆਲ ਹੋਆ ਪਾਰ ਬ੍ਰਹਮ ਸੁਆਮੀ, ਪੂਰਾ ਸਤਿਗੁਰ ਧਿਆਇਆ। ਫਿਰ ਅੰਦਰੋਂ ਆਵਾਜ਼ ਨਿਕਲੀ, ਪ੍ਰਭ ਜੀਓ ਤੂੰ ਮੇਰੋ ਸਾਹਿਬ ਦਾਤਾ, ਕਰ ਕਿਰਪਾ ਪ੍ਰਭ ਦੀਨ ਦਿਆਲਾ, ਗੁਣ ਗਾਵੋ ਰੰਗ ਰਾਤਾ। ਜਦੋਂ ਸ਼ਰਨ ਵਿੱਚ ਆ ਗਿਆ, ਉਹਦੀ ਸ਼ਰਨ ਦੇ ਵਿੱਚ ਆਉਣ ਦੇ ਨਾਲ ਪ੍ਰਾਪਤੀ ਹੋ ਗਈ। ਗੁਰੂ ਮਹਾਰਾਜ ਕਹਿੰਦੇ ਜਿਹੜਾ ਉਹਦੀ ਸ਼ਰਨ ਵਿੱਚ ਆਉਂਦਾ ਹੈ, ਗੁਰੂ ਰਾਮਦਾਸ ਜੀ ਦਾ ਸ਼ਬਦ ਆਪਾਂ ਪੜ੍ਹ ਰਹੇ ਹਾਂ। ਗੁਰੂ ਰਾਮਦਾਸ ਜੀ ਇੱਕ ਜਗ੍ਹਾ ਕਹਿੰਦੇ ਆ, ਕਹਿੰਦੇ ਹੁਣ ਮੈਂ ਤੇਰੀ ਸ਼ਰਨ ਵਿੱਚ ਆ ਗਿਆ ਸਤਿਗੁਰੂ ਜੀ, ਅਬ ਹਮ ਚਲੀ ਠਾਕੁਰ ਪੈ ਹਾਰ, ਜਬ ਹਮ ਸ਼ਰਨ ਪ੍ਰਭੂ ਕੀ ਆਈ, ਰਾਖ ਪ੍ਰਭੂ ਭਾਵੇਂ ਮਾਰ। ਦੋ ਉਦਾਹਰਨਾਂ ਆਪ ਜੀ ਦੇ ਸਾਹਮਣੇ ਰੱਖ ਰਿਹਾ ਇਤਿਹਾਸ ਵਿੱਚੋਂ। ਔਰੰਗਜ਼ੇਬ ਦੇ ਨਾਲ ਦੋਨੇ ਗੱਲਾਂ ਸੰਬੰਧਿਤ ਹਨ। ਹੁਣ ਦੇਖੋ, ਗੁਰੂ ਦੀ ਸ਼ਰਨ ਤੇ ਕਿਸੇ ਰਾਜੇ ਦੀ ਸ਼ਰਨ ਕੀ ਪ੍ਰਾਪਤੀ ਹੁੰਦੀ ਹੈ।
ਔਰੰਗਜ਼ੇਬ ਦੇ ਕੋਲ ਬਾਬਾ ਰਾਮ ਰਾਏ ਜੀ ਪਹੁੰਚਦੇ ਆ ਤੇ ਇੱਕ ਦਿਨ ਐਸਾ ਹੁੰਦਾ ਹੈ ਜਿੱਦਣ ਬਾਣੀ ਦੇ ਵਿੱਚ ਤਬਦੀਲੀ ਕਰਨ ਯਤਨ ਕੀਤਾ ਜਾਂਦਾ ਹੈ। ਇਹ ਅੱਜ ਤੋਂ ਨਹੀਂ, ਉਸ ਸਮੇਂ ਤੋਂ ਵੀ ਹੋ ਰਿਹਾ ਸੀ। ਇੱਦਾਂ ਦੇ ਘਟਨਾਕ੍ਰਮ ਅੱਜ ਸਾਡੀ ਕੌਮ ਦੇ ਵਿੱਚ ਇੰਨੇ ਹੋਏ ਆ ਪਿਛਲੇ ਸਮਿਆਂ ਦੇ ਵਿੱਚ, ਸ਼ਰਾਰਤੀ ਅਨਸਰਾਂ ਦੇ ਕੋਲੋਂ ਉਹਨਾਂ ਨੇ ਚਾਈਨਾ ਤੋਂ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਛਪਾਏ, ਚਾਈਨਾ ਤੋਂ ਤਬਦੀਲੀਆਂ ਕਰਵਾ ਕੇ ਹਵਾਈ ਜਹਾਜ਼ ਭਰ ਕੇ ਅਮਰੀਕਾ ਜਾਂ ਵੱਡੇ ਦੇਸ਼ਾਂ ਦੇ ਵਿੱਚ ਭੇਜੇ ਗਏ। ਇਹ ਤਾਂ ਜਾਗਰਤ ਸੀ ਸੰਗਤ ਜਿਹਨੂੰ ਸਮਝ ਲੱਗੀ, ਜਿਹੜੇ ਬਾਣੀ ਪੜ੍ਹਦੇ ਸਨ। ਬਾਬਾ ਰਾਮ ਰਾਏ ਔਰੰਗਜ਼ੇਬ ਦੀ ਸ਼ਰਨ ਵਿੱਚ ਹੋ ਗਿਆ, ਗੁਰੂ ਦੀ ਸ਼ਰਨ ਛੱਡ ਦਿੱਤੀ, ਹੋ ਗਿਆ ਨਾ ਬੇਮੁਖ। ਗੁਰੂ ਮਹਾਰਾਜ ਨੇ ਆਖਿਆ ਜਿੱਧਰ ਤੇਰਾ ਮੂੰਹ ਉਧਰ ਚਲੇ ਜਾ। ਹੁਣ ਗੁਰੂ ਦੀ ਸ਼ਰਨ ਵਿੱਚ, ਔਰੰਗਜ਼ੇਬ ਦੀ ਸ਼ਰਨ ਵਿੱਚ ਰਹਿਣ ਵਾਲੇ ਭਾਈ ਨੰਦ ਲਾਲ ਜੀ, ਅਰਥ ਤਾਂ ਰਾਮ ਰਾਏ ਨੇ ਵੀ ਕੀਤੇ ਆ, ਪਰ ਅਰਥ ਗਲਤ ਕੀਤੇ ਆ। ਅਰਥ ਤਾਂ ਨੰਦ ਲਾਲ ਜੀ ਨੇ ਵੀ ਕੀਤੇ ਸੀ, ਪਰ ਅਰਥ ਬਿਲਕੁਲ ਸਹੀ ਕੀਤੇ ਸਨ। ਕੁਰਾਨ ਦੀਆਂ ਆਇਤਾਂ ਦੇ ਅਰਥ ਕੀਤੇ। ਬਹਾਦਰ ਸ਼ਾਹ ਨੂੰ ਔਰੰਗਜ਼ੇਬ ਨੇ ਇੱਕ ਗੱਲ ਪੁੱਛੀ ਸੀ ਤੇ ਉਹਨੇ ਫਟਾਫਟ ਆਇਤ ਵੀ ਸੁਣਾ ਦਿੱਤੀ ਤੇ ਆਇਤ ਦੇ ਅਰਥ ਵੀ ਸੁਣਾ ਦਿੱਤੇ। ਔਰੰਗਜ਼ੇਬ ਕਹਿਣ ਲੱਗਾ ਵੀ ਇੰਨੇ ਔਖੇ ਅਰਥ ਤੈਨੂੰ ਕਿੱਦਾਂ ਆ ਗਏ? ਕਹਿੰਦਾ ਜੀ ਮੇਰਾ ਉਸਤਾਦ ਹੈ। ਕੌਣ ਹੈ? ਨੰਦ ਲਾਲ ਜੀ। ਹਿੰਦੂ ਹੈ, ਉਹਨੂੰ ਇਸਲਾਮ ਦੇ ਦਾਇਰੇ ਵਿੱਚ ਲਿਆਓ। ਪਤਾ ਲੱਗਾ ਜੇ ਨਹੀਂ ਆਉਂਦੇ ਤਾਂ ਉਹਨਾਂ ਨੂੰ ਖਤਮ ਕਰ ਦਿਓ, ਮੌਤ ਦੇ ਘਾਟ ਉਤਾਰ ਦਿਓ। ਨੰਦ ਲਾਲ ਜੀ ਦਿੱਲੀ ਤੋਂ ਚਲੇ ਗਏ ਔਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਸ਼ਰਨ ਵਿੱਚ ਆ ਗਏ। ਤੇ ਜਿਹੜਾ ਗੁਰੂ ਦੀ ਸ਼ਰਨ ਵਿੱਚ ਆਉਂਦਾ ਹੈ, ਹੁਣ ਜਿਹੜਾ ਔਰੰਗਜ਼ੇਬ ਦੀ ਸ਼ਰਨ ਵਿੱਚ ਗਿਆ ਰਾਮ ਰਾਏ, ਉਹਨੂੰ ਲਾਹਨਤਾਂ ਪੈਂਦੀਆਂ ਰਹਿਣੀਆਂ। ਅੱਜ ਵੀ ਕਹਿੰਦੇ ਨਾ, ਅੰਮ੍ਰਿਤ ਛਕਾਇਆ ਜਾਂਦਾ ਕਿ ਰਾਮ ਰਾਈਆਂ ਨਾਲ ਨਹੀਂ ਵਰਤਣਾ। ਅੱਜ ਵੀ ਲਾਹਨਤਾਂ ਪੈਣਗੀਆਂ, ਅੱਗੇ ਵੀ ਪੈਂਦੀਆਂ ਰਹਿਣਗੀਆਂ। ਪਰ ਜਿਹੜਾ ਗੁਰੂ ਕੀ ਸ਼ਰਨ ਵਿੱਚ ਆਇਆ ਤੇ ਗੁਰੂ ਦਾ ਬਣ ਗਿਆ, ਕਿੰਨਾ ਵੱਡਾ ਮਾਣ ਦਿੱਤਾ, ਕਿੰਨਾ ਕੁਛ ਲਿਖਿਆ ਭਾਈ ਨੰਦ ਲਾਲ ਸਿੰਘ ਜੀ ਨੇ। ਅੱਜ ਜੇ ਦਰਬਾਰ ਸਾਹਿਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬਾਣੀ, ਭਾਈ ਗੁਰਦਾਸ ਸਾਹਿਬ ਜੀ ਦੀ ਰਚਨਾਵਾਂ ਤੇ ਭਾਈ ਨੰਦ ਲਾਲ ਸਿੰਘ ਜੀ ਦੀਆਂ ਗਜ਼ਲਾਂ, ਉਹਨਾਂ ਦੀਆਂ ਰਚਨਾਵਾਂ ਜਿਹੜੀਆਂ ਦਰਬਾਰ ਸਾਹਿਬ ਪੜ੍ਹਨ ਦੀ ਮਰਯਾਦਾ ਹੈ।
ਭਾਵ ਕਿ ਜਿਹੜਾ ਗੁਰੂ ਦੀ ਸ਼ਰਨ ਵਿੱਚ ਆਇਆ, ਪਰ ਜਿਹੜਾ ਗੁਰੂ ਦੀ ਸ਼ਰਨ ਵਿੱਚੋਂ ਚਲਾ ਗਿਆ ਉਹ ਦੁਖੀ ਹੈ, ਅੱਜ ਵੀ ਦੁਖੀ ਹੈ। ਤੇ ਸਤਿਗੁਰੂ ਮਹਾਰਾਜ ਕਹਿੰਦਾ ਜਿਹੜਾ ਉਹਦੀ ਸ਼ਰਨ ਵਿੱਚ ਆਉਂਦਾ ਹੈ ਤੇ ਉਹਨੂੰ ਸੁੱਖ ਹੀ ਸੁੱਖ ਹੈ। ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੈ ਸੋਖ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ। ਜਿੱਦਣ ਪਹਿਲੇ ਦਿਨ ਆਏ ਸੀ, ਬੜੇ ਸੋਹਣੇ ਚਿੱਟੇ ਵਸਤਰ ਪਾਏ ਸੀ, ਔਰੰਗਜ਼ੇਬ ਦੇ ਬਾਦਸ਼ਾਹ ਦੇ ਦਰਬਾਰ ਦੇ ਵਿਦਵਾਨ ਸਨ, ਚਿੱਟਾ ਦਾੜਾ, ਚਿੱਟੀ ਦਸਤਾਰ ਸਜਾਈ ਹੋਈ। ਗੁਰੂ ਕਲਗੀਧਰ ਪਾਤਸ਼ਾਹ ਜੀ ਮਿਲ ਗਏ। ਪਾਤਸ਼ਾਹ ਜੀ ਨੂੰ ਕਹਿੰਦੇ ਮੈਂ ਨੰਦ ਲਾਲ ਹਾਂ। ਕਹਿੰਦੇ ਕਿੱਥੋਂ ਆਇਆ? ਕਹਿੰਦਾ ਜੀ ਮੈਂ ਔਰੰਗਜ਼ੇਬ ਦਾ ਦਰਬਾਰ ਦਾ ਵਿਦਵਾਨ ਹਾਂ, ਮੈਂ ਫਾਰਸੀ, ਅਰਬੀ, ਉਰਦੂ ਸਾਰਾ ਕੁਝ ਗਿਣਾ ਦਿੱਤਾ। ਪਾਤਸ਼ਾਹ ਜੀ ਕਹਿਣ ਲੱਗੇ ਮੈਂ ਤਾਂ ਸੁਣਿਆ ਸੀ ਨੰਦ ਲਾਲ ਦੇ ਕੋਲੋਂ ਖੁਸ਼ਬੂ ਆਉਂਦੀ ਹੈ ਤੇ ਬਦਬੂ ਆ ਰਹੀ ਹੈ। ਉਹ ਸਮਝ ਗਿਆ ਕਿਹੜੀ ਬਦਬੂ, ਕਿ ਜੋ ਮੈਂ ਕਹਿ ਦਿੱਤਾ ਗੁਰੂ ਸਾਹਿਬ ਨੂੰ ਵੀ ਮੈਂ ਐਡਾ ਵੱਡਾ ਵਿਦਵਾਨ ਹਾਂ, ਤੇ ਨਾਲੇ ਹੀ ਸਵਾਲ ਕਰਤਾ ਗੁਰੂ ਪਾਤਸ਼ਾਹ ਜੀ ਫਿਰ ਇਹ ਬਦਬੂ ਕਿੱਦਾਂ ਹਟੇਗੀ? ਕਹਿੰਦੇ ਜਾ ਲੰਗਰ ਦੇ ਵਿੱਚ ਜਾ ਕੇ ਭਾਂਡੇ ਮਾਂਜਿਆ ਕਰ। ਐਡਾ ਵੱਡਾ ਵਿਦਵਾਨ ਗੁਰੂ ਕੀ ਸ਼ਰਨ ਵਿੱਚ ਆਇਆ, ਭਾਂਡੇ ਮਾਂਜਦਾ ਹੈ, ਗੁਰੂ ਕੇ ਲੰਗਰ ਲਾਉਂਦਾ ਹੈ, ਤੇ ਉਹ ਵੀ ਬਖਸ਼ਿਸ਼ ਕੀਤੀ। ਤੇ ਇੱਦਾਂ ਦੀਆਂ ਰਚਨਾਵਾਂ ਲਿਖੀਆਂ ਭਾਈ ਸਾਹਿਬ ਭਾਈ ਨੰਦ ਲਾਲ ਸਿੰਘ ਜੀ ਨੇ। ਤੇ ਅੱਜ ਇਹ ਵੀ ਇਤਿਹਾਸ ਲਿਖਦਾ ਕਿ ਸੈਂਕੜੇ ਹੀ ਉੱਥੇ ਦੇ ਔਰੰਗਜ਼ੇਬ ਦੇ ਦਰਬਾਰ ਦੇ ਹਿੰਦੂ ਜਿਹੜੇ ਅਧਿਕਾਰੀ ਸਨ ਜਾਂ ਕੋਈ ਹੋਰ ਵਿਦਵਾਨ ਸਨ, ਗੁਰੂ ਮਹਾਰਾਜ ਨੇ ਉਹਨਾਂ ਨੂੰ ਆਪਣੀ ਸ਼ਰਨ ਦਿੱਤੀ, ਉਹਨਾਂ ਨੂੰ ਮਕਾਨ ਬਣਾ ਕੇ ਦਿੱਤੇ ਅਨੰਦਪੁਰ ਸਾਹਿਬ ਦੇ ਵਿੱਚ। ਇਹ ਗੁਰੂ ਦੀ ਸ਼ਰਨ ਦੇ ਵਿੱਚ ਬਹੁਤ ਕੁਝ ਪ੍ਰਾਪਤ ਹੁੰਦਾ ਹੈ। ਸਤਿਗੁਰੂ ਮਹਾਰਾਜ ਕਹਿੰਦੇ ਭਾਈ ਸਤਿਗੁਰ ਕੀ ਸਰਨਾਈ ਭਜ ਪਉ ਮੇਰੇ ਮਨਾ, ਗੁਰ ਸਤਿਗੁਰ ਪਿੱਛੈ ਛੁਟੀਐ। ਜਦੋਂ ਅਸੀਂ ਗੁਰੂ ਦੇ ਚਰਨਾਂ ਨਾਲ ਜੁੜਾਂਗੇ ਤੇ ਉਹਦੇ ਪਿੱਛੇ ਆਉਣ ਨਾਲ, ਭਾਵ ਉਹਦੀ ਸ਼ਰਨ ਵਿੱਚ ਆਉਣ ਦੇ ਨਾਲ ਅਸੀਂ ਵਿਕਾਰਾਂ ਤੋਂ ਛੁੱਟ ਸਕਦੇ ਹਾਂ। ਸ਼ਬਦ ਦੀ ਆਰੰਭਤਾ ਹੁੰਦੀ ਹੈ, ਮੇਰੇ ਮਨ ਸੋ ਪ੍ਰਭ ਸਦਾ ਨਾਲ ਹੈ ਸੁਆਮੀ। ਹੇ ਮੇਰੇ ਮਨਾ, ਇਸ ਗੱਲ ਨੂੰ ਜੀਵਨ ਵਿੱਚ ਧਾਰਨ ਕਰ ਲਾ ਕਿ ਉਹ ਪ੍ਰਮਾਤਮਾ ਜਿਹੜਾ ਹੈ ਉਹ ਮੇਰੇ ਨਾਲ ਹੈ। ਨਾਲ ਇੱਕ ਸ਼ਬਦ ਜ਼ਰੂਰ ਗੁਰੂ ਪਾਤਸ਼ਾਹ ਨੇ ਵਰਤਿਆ, ਸਦਾ। ਇਹ ਨਹੀਂ ਕਿ ਅੱਜ ਹੈ, ਸਵੇਰੇ ਹੁੰਦਾ, ਸ਼ਾਮ ਨੂੰ ਨਹੀਂ ਹੁੰਦਾ, ਦੁਪਹਿਰੇ ਹੁੰਦਾ, ਰਾਤੀ ਨਹੀਂ ਹੁੰਦਾ, ਉਹ ਹਮੇਸ਼ਾ ਹੀ ਹੈ। ਗੁਰ ਮੇਰੇ ਸੰਗ ਸਦਾ ਹੈ ਨਾਲ, ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ। ਕਹਿੰਦੇ ਦੂਰ ਨਹੀਂ ਹੈ। ਮੇਰੇ ਮਨ ਸੋ ਪ੍ਰਭ ਸਦਾ ਨਾਲ ਹੈ, ਉਹ ਪਰਮੇਸ਼ਰ ਦੂਰ ਨਹੀਂ ਹੈ। ਨਿਕਟ ਬੁੱਝੈ ਸੋ ਬੁਰਾ ਕਿਉਂ ਕਰੇ। ਜਿਹੜਾ ਉਹਨੂੰ ਨੇੜੇ ਸਮਝੇਗਾ ਨਾ ਰੱਬ ਨੂੰ, ਤੇ ਉਹ ਕਦੇ ਬੁਰਾ ਕੰਮ ਨਹੀਂ ਕਰੇਗਾ। ਮੇਰੇ ਮਨ ਸੋ ਪ੍ਰਭ ਸਦਾ ਨਾਲ ਹੈ ਸੁਆਮੀ, ਕਹੋ ਕਿੱਥੇ ਹਰ ਪਹਿ ਨਸੀਐ।
ਅਸੀਂ ਉਹ ਤੋਂ ਕਿੱਥੇ ਦੂਰ ਜਾ ਸਕਦੇ ਹਾਂ, ਕਿਉਂਕਿ ਹਰ ਜਗ੍ਹਾ ਤਾਂ ਪਰਮੇਸ਼ਰ ਹੈ। ਵਾਹਿਗੁਰੂ ਅਕਾਲ ਪੁਰਖ ਸਭ ਜਗ੍ਹਾ ਹੈ। ਕਹੋ ਕਿੱਥੇ ਹਰ ਪੈ ਨਸੀਐ। ਤੇ ਉਹਦੇ ਕੋਲ ਤਾਂ ਆ ਕੇ ਅਰਦਾਸ ਕਰਦੇ ਹੋ, ਕੀ ਨਹੀਂ ਕਰ ਸਕਦਾ? ਇੱਕ ਵਾਰੀ ਕਹੋ ਤਾਂ ਸਹੀ। ਉਹ ਜਿਹੜਾ ਬੱਚਾ ਗਲਤੀ ਕਰ ਲੈਂਦਾ, ਹੁਣ ਜੇ ਬੱਚਾ ਹੰਕਾਰ ਦੇ ਵਿੱਚ ਆ ਜਾਏ ਵੱਖਰੀ ਗੱਲ ਹੈ ਕਿ ਮੈਂ ਮਾਂ-ਬਾਪ ਦੇ ਕੋਲ ਮਾਫੀ ਨਹੀਂ ਮੰਗਣੀ, ਪਰ ਜੇ ਬੱਚਾ ਮਾਫੀ ਮੰਗ ਲੈਂਦਾ, ਵੱਡਾ ਤਾਂ ਵੱਡਾ ਗੁਨਾਹ ਕਰਕੇ, ਤੇ ਮਾਂ-ਬਾਪ ਨਿਰਦਈ ਨਹੀਂ ਹੁੰਦੇ ਤੇ ਮਾਂ-ਬਾਪ ਬਖਸ਼ ਦਿੰਦੇ ਆ। ਤੇ ਇਹ ਕਿਉਂ ਨਹੀਂ ਬਖਸ਼ੇਗਾ ਪਰਮਾਤਮਾ? ਜਦੋਂ ਅਰਦਾਸ ਕਰਾਂਗੇ, ਸਤਿਗੁਰੂ ਲੇਖੈ ਕਤੇ ਨਾ ਛੁੱਟੀਏ। ਕਿ ਜੇ ਬੱਚਾ ਹੁਣ ਮਾਂ-ਬਾਪ ਨਾਲ ਗੱਲਾਂ ਕਰੇ, ਤੁਸੀਂ ਆਹ ਕੀਤਾ, ਮੈਂ ਆਹ ਕੀਤੇ ਕੰਮ ਤੁਹਾਡੇ ਵਾਸਤੇ, ਫਿਰ ਗੱਲਾਂ ਨਾਲ ਤਾਂ ਨਹੀਂ ਹੋਣਾ ਕੁਛ। ਕਹਿੰਦੇ ਲੇਖੈ ਕਤੇ ਨਾ ਛੁੱਟੀਏ, ਖਿਨ ਖਿਨ ਭੁੱਲਣ ਹਾਰ ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਕਹਿੰਦੇ ਕਹਿ ਤਾਂ ਸੀ ਇੱਕ ਵਾਰੀ, ਉਹ ਬਖਸ਼ ਦਿੰਦਾ। ਹਰਿ ਆਪੇ ਬਖਸ਼ ਲੈ ਪ੍ਰਭ ਸਾਚਾ, ਹਰਿ ਆਪ ਛਡਾਏ ਛੁੱਟੀਏ। ਹੋਰ ਕਿਸੇ ਦੀ ਤਾਕਤ ਨਹੀਂ ਕਿ ਅਸੀਂ ਵਿਕਾਰਾਂ ਤੋਂ ਛੁੱਟ ਸਕਦੇ ਹਾਂ। ਉਹ ਕਿਰਪਾ ਕਰਦਾ ਹੈ, ਉਹ ਸਾਨੂੰ ਵਿਕਾਰਾਂ ਤੋਂ ਛੁਡਾ ਲੈਂਦਾ ਹੈ, ਕਿਉਂਕਿ ਅਸੀਂ ਆਪਣੇ ਯਤਨ ਨਾਲ, ਆਪਣੀ ਮਿਹਨਤ ਦੇ ਨਾਲ ਵਿਕਾਰਾਂ ਤੋਂ ਨਹੀਂ ਛੁੱਟ ਸਕਦੇ। ਕਦੇ ਕਾਮ ਹਾਵੀ ਹੋ ਗਿਆ, ਕਦੇ ਕ੍ਰੋਧ ਹੋ ਗਿਆ, ਕਦੇ ਲੋਭ ਹੋ ਗਿਆ, ਮੋਹ ਹੋ ਗਿਆ, ਹੰਕਾਰ ਹੋ ਗਿਆ, ਤੇ ਉਹਦੇ ਅੱਗੇ ਅਰਦਾਸ ਕਰਨੀ, ਸਤਿਗੁਰੂ ਮਹਾਰਾਜ ਬਖਸ਼ ਲੈ, ਇਹਨਾਂ ਤੋਂ ਤੂੰ ਛੁਡਾ ਦੇ। ਹਰਿ ਆਪੇ ਬਖਸ਼ ਲੈ ਪ੍ਰਭ ਸਾਚਾ, ਹਰਿ ਆਪ ਛਡਾਏ ਛੁੱਟੀਐ। ਮੇਰੇ ਮਨ ਜਪ ਹਰ ਹਰ, ਹਰ ਮਨ ਜਪੀਏ। ਸਤਿਗੁਰ ਕੀ ਸਰਣਾਈ ਭਜ ਪਉ ਮੇਰੇ ਮਨਾ, ਗੁਰ ਸਤਿਗੁਰ ਪਿਛੈ ਛੁਟੀਐ। ਰਹਾਉ। ਮੇਰੇ ਮਨ ਸੇਵੋ ਸੋ ਪ੍ਰਭ ਸਰਬ ਸੁਖ ਦਾਤਾ। ਉਹ ਸਾਰੇ ਸੁੱਖਾਂ ਦਾ ਦਾਤਾ ਹੈ। ਜਦੋਂ ਪੈਰ ਦੇ ਵਿੱਚ ਰਾਰਾ ਹੁੰਦਾ ਵੇ ਤੇ ਸਰਬ ਹੈ ਸ਼ਬਦ। ਜਦੋਂ ਰਾਰਾ ਪੈਰ ਵਿੱਚ ਆ ਗਿਆ ਸਰਬ, ਜਿੱਦਾਂ ਆਪਾਂ ਸ਼ਬਦ ਆਉਂਦਾ ਕਿਰਪਾ, ਕੱਕੇ ਨੂੰ ਸਿਹਾਰੀ, ਰਾਰਾ ਪੱਪੇ ਨੂੰ ਕੰਨਾ। ਕਈ ਜਗ੍ਹਾ ਪੈਰ ਦੇ ਵਿੱਚ ਕੱਕੇ ਦੇ ਰਾਰਾ ਹੁੰਦਾ, ਉਹਦਾ ਉਚਾਰਨ ਹੈ ਕਿਰਪਾ। ਇੱਥੇ ਹੈ ਸਰਬ। ਮੇਰੇ ਮਨ ਸੇਵੋ ਸੋ ਪ੍ਰਭ ਸਰਬ ਸੁਖ ਦਾਤਾ, ਜਿਤ ਸੇਵਿਆ ਨਿਜ ਘਰ ਵਸੀਐ। ਜਿਹਦੀ ਆਰਾਧਨਾ ਕਰਕੇ ਅਸੀਂ ਨਿਜ ਘਰ ਵਸੀਏ। ਜਿਹੜਾ ਨਿਜ ਘਰ ਹੈ ਨਾ, ਅਸੀਂ ਜੋ ਭਟਕ ਰਹੇ ਹਾਂ, ਸਤਿਗੁਰੂ ਕਹਿੰਦੇ ਥਿਰ ਘਰ ਵਹਿ ਸੋ ਹਰ ਜਨ ਪਿਆਰੇ। ਰੋਜ਼ ਆਪਾਂ ਪੜ੍ਹਦੇ ਹਾਂ, ਨਿਜ ਘਰ ਮਹਿਲ ਪਾਵੋ ਸੁਖ ਸਹਿਜੇ ਬਹੁਰ ਨਾ ਹੋਏ ਗੋ ਫੇਰਾ। ਜਿਹਦੇ ਬਾਅਦ ਬਾਹਰ ਭਟਕਦੇ ਫਿਰਦੇ ਆ, ਗੁਰੂ ਮਹਾਰਾਜ ਕਹਿੰਦੇ ਘਰ ਹੀ ਮੈਂ ਅੰਮ੍ਰਿਤ ਭਰਪੂਰ ਹੈ, ਮਨਮੁਖਾਂ ਸਾਧ ਨਾ ਪਾਇਆ। ਪਾਤਸ਼ਾਹ ਜੀ ਕਹਿੰਦੇ ਮੇਰੇ ਮਨ ਸੇਵੋ ਸੋ ਪ੍ਰਭ ਸਰਬ ਸੁਖ ਦਾਤਾ, ਜਿਤ ਸੇਵਿਆ ਨਿਜ ਘਰ ਵਸੀਐ।
ਗੁਰਮੁਖ ਜਾਇ ਲਹੋ ਘਰ ਆਪਣਾ, ਘਸ ਚੰਦਨ ਹਰ ਜਸ ਘਸੀਐ। ਗੁਰੂ ਪਾਤਸ਼ਾਹ ਕਹਿੰਦੇ ਗੁਰਮੁਖ ਜਾਇ ਲਹੋ ਘਰ ਆਪਣਾ। ਜਦੋਂ ਅਸੀਂ ਗੁਰੂ ਦੀ ਸ਼ਰਨ ਵਿੱਚ ਆਵਾਂਗੇ, ਗੁਰੂ ਦੇ ਉਪਦੇਸ਼ਾਂ ਦੇ ਨਾਲ ਸਾਨੂੰ ਆਪਣੇ ਅਸਲੇ ਘਰ ਦੀ ਸਮਝ ਆਏਗੀ। ਜਦੋਂ ਸੰਗਤ ਕਰਾਂਗੇ, ਜਦੋਂ ਗੁਰਸਿੱਖਾਂ ਦੀ ਸੰਗਤ ਕਰਾਂਗੇ, ਉਦਾਹਰਣ ਬੜੀ ਸੋਹਣੀ ਗੁਰੂ ਪਾਤਸ਼ਾਹ ਨੇ ਦਿੱਤੀ ਆ। ਜਿਹੜਾ ਚੰਦਨ ਹੁੰਦਾ ਨਾ, ਪੱਥਰ ਤੇ ਰਗੜਦੇ ਰਗੜਦੇ ਇੱਕ ਦਿਨ ਉਹ 'ਚੋਂ ਵੀ ਖੁਸ਼ਬੂ ਆਉਣ ਲੱਗ ਜਾਂਦੀ, ਉਹ 'ਚੋਂ ਵੀ ਖੁਸ਼ਬੂ ਆਉਣ ਲੱਗ ਜਾਂਦੀ ਹੈ। ਕਹਿੰਦੇ ਜਦੋਂ ਜਪੋਗੇ, ਜਪਦਿਆਂ ਜਪਦਿਆਂ ਇੱਕ ਦਿਨ ਜੀਵਨ ਵੀ ਖੁਸ਼ਬੂ ਦੇ ਨਾਲ ਭਰ ਜਾਏਗਾ, ਉਹਦੀ ਪਰਮੇਸ਼ਰ ਦੇ ਗੁਣਾਂ ਦੇ ਨਾਲ ਭਰ ਜਾਏਗਾ। ਘਸ ਚੰਦਨ ਹਰ ਜਸ ਘਸੀਐ, ਮੇਰੇ ਮਨ ਹਰ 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 ਜਸ ਊਤਮ ਲੈ ਲਾਹਾ ਹਰ ਮਨ ਹਸੀਐ। ਪਾਤਸ਼ਾਹ ਕਹਿੰਦੇ ਮੇਰੇ ਮਨ ਹਰ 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 ਜਸ ਊਤਮ, ਜਿਹੜਾ ਪਰਮੇਸ਼ਰ ਦਾ ਜਸ ਹੈ ਨਾ, ਬੜਾ ਸ੍ਰੇਸ਼ਟ ਹੈ। ਲੈ ਲਾਹਾ ਹਰ ਮਨ ਹਸੀਐ। ਤੇ ਜਦੋਂ ਇਹ ਲਾਹਾ ਪ੍ਰਾਪਤ ਕਰਾਂਗੇ ਤੇ ਮਨ ਦੇ ਵਿੱਚ ਖੁਸ਼ੀ ਆਏਗੀ, ਮਨ ਦੇ ਵਿੱਚ ਖੇੜਾ ਆਏਗਾ। ਪਰ ਕਿਸ ਤਰ੍ਹਾਂ ਹੋਏਗਾ? ਹਰ ਹਰ ਆਪ ਦਇਆ ਕਰ ਦੇਵੈ, ਉਹ ਬਖਸ਼ਿਸ਼ ਕਰਕੇ, ਤਰੁੱਠ ਕੇ, ਰਹਿਮਤ ਕਰਕੇ, ਦਇਆ ਕਰਕੇ ਦਿੰਦਾ। ਹਰ ਹਰ ਆਪ ਦਇਆ ਕਰ ਦੇਵੈ, ਤਾਂ ਅੰਮ੍ਰਿਤ ਹਰ ਰਸ ਚਖੀਐ। ਤੇ ਉਸ ਪਰਮੇਸ਼ਰ ਅਕਾਲ ਪੁਰਖ ਦਾ ਆਤਮਿਕ ਜੀਵਨ ਦੇਣ ਵਾਲਾ ਪਰਮੇਸ਼ਰ ਦਾ ਨਾਮ ਦਾ ਰਸ ਜਿਹੜਾ ਹੈ ਉਸ ਤਰ੍ਹਾਂ ਪ੍ਰਾਪਤ ਹੁੰਦਾ ਹੈ। ਪਾਤਸ਼ਾਹ ਕਹਿੰਦੇ ਮੇਰੇ ਮਨ ਨਾਮ ਬਿਨਾ ਜੋ ਦੂਜੇ ਲਾਗੇ, ਸੇ ਸਾਕਤ ਨਰ ਜਮ ਘੁੱਟੀਐ। ਹੇ ਮੇਰੇ ਮਨਾ, ਨਾਮ ਤੋਂ ਬਿਨਾ ਜੋ ਦੂਜੈ ਲਾਗੇ, ਜਿਹੜੇ ਪਰਮੇਸ਼ਰ ਦੇ ਨਾਮ ਨੂੰ ਛੱਡ ਕੇ ਅਸੀਂ ਜੋ ਵੀ ਕਰਦੇ ਹਾਂ ਉਹ ਦੂਜਾ ਭਾਵ ਹੈ। ਜੋ ਦੂਜੈ ਲਾਗੇ ਸੇ ਸਾਕਤ ਨਰ ਜਮ ਘੁੱਟੀਐ। ਗੁਰੂ ਮਹਾਰਾਜ ਕਹਿੰਦੇ ਸਾਕਤ, ਸਾਕਤ ਮਤਲਬ ਟੁੱਟਾ ਹੋਇਆ। ਉਹ ਸਾਕਤ ਨਰ ਜਿਹੜੇ ਆ ਉਹ ਵਿਕਾਰਾਂ ਦੇ ਵਿੱਚ ਘੁੱਟੇ ਜਾਂਦੇ ਆ। ਆਪਾਂ ਕਹਿੰਦੇ ਬੜੀ ਘੁੱਟਣ ਹੋ ਰਹੀ ਹੈ, ਘੁੱਟੇ ਜਾ ਰਹੇ ਆ। ਗੁਰੂ ਮਹਾਰਾਜ ਕਹਿੰਦੇ ਤੇ ਸਾਕਤ ਚੋਰ ਜਿਨ੍ਹਾਂ ਨਾਮ ਵਿਸਾਰਿਆ, ਮਨ ਤਿਨ ਕੇ ਨਿਕਟ ਨਾ ਭੀਟੀਐ। ਪਾਤਸ਼ਾਹ ਕਹਿੰਦੇ ਉਹ ਟੁੱਟੇ ਹੋਏ ਮਨੁੱਖ ਜਿਹੜੇ ਆ ਚੋਰ ਹਨ, ਤੇ ਸਾਕਤ ਚੋਰ ਜਿਨ੍ਹਾਂ ਨਾਮ ਵਿਸਾਰਿਆ, ਮਨ ਤਿਨ ਕੇ ਨਿਕਟ ਨਾ ਭਿੱਟੀਐ। ਹੁਣ ਕਹਿੰਦੇ ਸਾਨੂੰ ਸਮਝ ਨਹੀਂ ਲੱਗਦੀ। ਕਿਉਂ ਨਹੀਂ ਸਮਝ ਲੱਗਦੀ? ਗੁਰਬਾਣੀ ਜਿਹੜੀ ਹੈ ਜਦੋਂ ਅਸੀਂ ਇਹਨੂੰ ਸਹਿਜ ਦੇ ਨਾਲ ਪੜ੍ਹਾਂਗੇ, ਸਹਿਜ ਦੇ ਨਾਲ ਉਹਨੂੰ ਵਿਚਾਰਨ ਦਾ ਯਤਨ ਕਰਾਂਗੇ ਬਾਣੀ ਨੂੰ, ਤੇ ਆਪਣੇ ਆਪ ਸਾਨੂੰ ਹਰੇਕ ਸਵਾਲ ਦਾ ਜਵਾਬ ਜਿਹੜਾ ਹੈ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਤੋਂ ਪ੍ਰਾਪਤ ਹੋਏਗਾ।
ਮਨ ਤਿਨ ਕੇ ਨਿਕਟ ਨਾ ਭਿਟੀਐ। ਪਾਤਸ਼ਾਹ ਕਹਿੰਦੇ ਉਹਦੇ ਨੇੜੇ ਨਹੀਂ ਜਾਣਾ। ਭਿਟੀਐ ਮਤਲਬ ਉਹਦੇ ਨਾਲ ਮਿਲਾਪ ਨਹੀਂ ਕਰਨਾ। ਮਨ ਤਿਨ ਕੇ ਨਿਕਟ ਨਾ ਭਿਟੀਐ। ਮੇਰੇ ਮਨ ਸੇਵੋ ਅਲਖ ਨਿਰੰਜਣ ਨਰ ਹਰ, ਜਿਤ ਸੇਵਿਆ ਲੇਖਾ ਛੁਟੀਐ। ਮੇਰੇ ਮਨ ਸੇਵੋ ਅਲਖ ਨਿਰੰਜਣ, ਜਿਹੜਾ ਲਖਿਆ ਨਹੀਂ ਜਾ ਸਕਦਾ। ਨਿਰੰਜਣ ਕਹਿੰਦੇ ਕਾਲਕ ਤੋਂ ਰਹਿਤ ਹੈ। ਮੇਰੇ ਮਨ ਸੇਵੋ ਅਲਖ ਨਿਰੰਜਣ ਨਰ ਹਰ, ਜਿਤ ਸੇਵਿਆ ਲੇਖਾ ਛੁਟੀਐ। ਜਿਹਦੀ ਆਰਾਧਨਾ ਕਰਨ ਦੇ ਨਾਲ ਅਸੀਂ ਲੇਖੇ ਤੋਂ ਛੁੱਟ ਜਾਵਾਂਗੇ, ਕਿਉਂਕਿ ਲੇਖਾ ਸਾਡਾ ਬਹੁਤ ਲੰਬਾ ਹੈ, ਅਸੀਂ ਤਾਂ ਖਿਨ ਖਿਨ ਭੁੱਲਣ ਹਾਰ। ਜਦੋਂ ਭਾਵਨਾ ਰੱਖਾਂਗੇ ਗੁਰੂ ਮਹਾਰਾਜ ਕਿਰਪਾ ਕਰ, ਕਿਉਂਕਿ ਉਹਨੇ ਤਰਸ ਕਰਨਾ ਹੈ, ਉਹਦੀ ਰਹਿਮਤ ਹੁੰਦੀ ਹੈ। ਆਪਾਂ ਬਾਣੀ ਪੜ੍ਹਦੇ ਹਾਂ, ਸੇਵਾ ਕਰਦੇ ਹਾਂ, ਅੰਮ੍ਰਿਤ ਵੇਲਾ ਉੱਠਦੇ ਹਾਂ, ਤੇ ਇਹ ਸਾਡੀ ਕੋਈ ਚਤਰਾਈ ਨਹੀਂ ਹੈ, ਸਿਆਣਪ ਨਹੀਂ ਹੈ, ਉਹ ਕਰਵਾ ਰਿਹਾ ਹੈ। ਤੇ ਜਦੋਂ ਸਤਿਗੁਰੂ ਮਹਾਰਾਜ ਕਹਿੰਦੇ ਉਹ ਹਿਰਦੇ ਵਿੱਚ ਵੱਸਦਾ ਹੈ ਨਾ, ਜਿੱਦਾਂ ਗੁਰੂ ਅਰਜਨ ਸਾਹਿਬ ਜੀ ਦਾ ਆਪਾਂ ਸ਼ਲੋਕ ਰੋਜ਼ ਪੜ੍ਹਦੇ ਹਾਂ, ਕਹਿੰਦੇ ਉਹ ਫਿਰ ਅਰਦਾਸ ਨਿਕਲਦੀ ਹੈ, ਸਤਿਗੁਰੂ ਤੇਰਾ ਕੀਤਾ ਜਾਤੋ ਨਾਹੀ, ਜੋ ਤੂੰ ਕਰ ਸਕਦਾ ਨਾ ਅਸੀਂ ਉਹਨੂੰ ਜਾਣਦੇ ਵੀ ਨਹੀਂ ਹਾਂ। ਤੇਰਾ ਕੀਤਾ ਜਾਤੋ ਨਾਹੀ, ਮੈਨੂੰ ਜੋਗ ਕੀ ਤੋਈ। ਤੂੰ ਮੈਨੂੰ ਜੋਗ ਸਮਝ ਕੇ ਤੂੰ ਮੈਨੂੰ ਆਪਣੀ ਸੇਵਾ ਵਿੱਚ ਲਾ ਲਿਆ ਹੈ, ਆਪਣੀ ਭਗਤੀ ਵਿੱਚ ਲਾ ਲਿਆ ਹੈ, ਕਿਉਂਕਿ ਮੈਂ ਨਿਰਗੁਣ ਆਰੇ ਕੋ ਗੁਣ ਨਾਹੀ। ਮੈਂ ਤਾਂ ਔਗਣਾਂ ਦੇ ਨਾਲ ਭਰਿਆ ਸੀ ਤੇ ਗੁਣ ਵੀ ਕੋਈ ਨਹੀਂ ਹੈ, ਤੇ ਤੁਸੀਂ ਤਰਸ ਕਰ ਦਿੱਤਾ ਨਾ, ਆਪੇ ਤਰਸ ਪਿਓਈ। ਜਦੋਂ ਉਹ ਤਰਸ ਕਰਦਾ ਨਾ, ਤਰਸ ਪਿਆ ਮਹਰਾਮਤ ਹੋਈ, ਸਤਿਗੁਰ ਸੱਜਣ ਮਿਲਿਆ। ਤੇ ਗੁਰੂ ਮਹਾਰਾਜ ਕਹਿੰਦੇ ਭਾਈ ਪਰਮੇਸ਼ਰ ਦਾ ਨਾਮ ਕਿੱਦਾਂ ਦਾ ਹੈ? ਅੱਜ ਜਿੱਦਾਂ ਘਰਾਂ ਦੇ ਵਿੱਚ ਗਮਲੇ ਹੁੰਦੇ ਨਾ, ਜੇ ਤੁਸੀਂ ਪਾਣੀ ਨਾ ਪਾਓ ਸੁੱਕ ਜਾਂਦੇ ਆ, ਜਦੋਂ ਪਾਣੀ ਪਾਓ ਫਿਰ ਥੋੜ੍ਹੇ ਦਿਨਾਂ ਵਿੱਚ ਹਰੇ ਭਰੇ ਹੋਣੇ ਸ਼ੁਰੂ ਹੋ ਜਾਂਦੇ, ਵੀ ਸੁੱਕ ਗਏ ਸੀ ਅਸੀਂ ਇਹਨਾਂ ਦੇ ਵਿੱਚ ਪਾਣੀ ਪਾ ਦਿੱਤਾ। ਜਿੱਦਣ ਨਾਮ ਮਿਲੇਗਾ ਨਾ, ਨਾਨਕ ਨਾਮ ਮਿਲੈ ਤਾਂ ਜੀਵਾਂ ਤਨ ਮਨ ਥੀਵੇ ਹਰਿਆ। ਤਨ ਵੀ ਤੇ ਮਨ ਵੀ ਜਿਹੜਾ ਉਹ ਹਰਾ ਭਰਾ ਹੋ ਜਾਏਗਾ। ਸਤਿਗੁਰੂ ਮਹਾਰਾਜ ਕਹਿੰਦੇ ਭਾਈ ਉਹ ਪਰਮੇਸ਼ਰ ਜਿਹੜਾ ਹੈ ਉਹਦੀ ਆਰਾਧਨਾ ਕਰੋ। ਮੇਰੇ ਮਨ ਸੇਵੋ ਅਲਖ ਨਿਰੰਜਣ ਨਰ ਹਰ, ਜਿਤ ਸੇਵਿਆ ਲੇਖਾ ਛੁਟੀਐ। ਜਨ ਨਾਨਕ ਹਰ ਪ੍ਰਭ ਪੂਰੇ ਕੀਏ। ਪਰਮਾਤਮਾ ਹੀ ਪੂਰਾ ਕਰ ਸਕਦਾ ਹੈ।
ਆਪਾਂ ਵੈਸੇ ਕਹਿ ਦਿੰਦੇ ਹਾਂ ਕੋਈ ਬੰਦਾ ਅਕਾਲ ਚਲਾਣਾ ਕਰਦਾ, ਬੰਦਾ ਪੂਰਾ ਹੋ ਗਿਆ। ਬੰਦਾ ਕਦੇ ਨਹੀਂ ਪੂਰਾ ਹੁੰਦਾ, ਅਧੂਰਾ ਹੀ ਹੈ। ਹਾਂ, ਜਦੋਂ ਅਸੀਂ ਪੂਰੇ ਨਾਲ ਜੁੜਾਂਗੇ ਤੇ ਪੂਰੇ ਨੇ ਸਾਨੂੰ ਪੂਰਾ ਕਰਨਾ ਹੈ। ਕਹਿਣਾ ਗੁਰੂ ਪਾਤਸ਼ਾਹ ਨੇ ਜਵਾਬ ਦੇ ਦਿੱਤਾ, ਕਹਿੰਦੇ ਜਨ ਨਾਨਕ ਹਰ ਪ੍ਰਭ ਪੂਰੇ ਕੀਏ, ਖਿਨ ਮਾਸਾ ਤੋਲ ਨਾ ਘਟੀਐ। ਸੁਨਿਆਰੇ ਦੀ ਦੁਕਾਨ ਤੇ ਸਭ ਤੋਂ ਛੋਟੇ ਛੋਟੇ ਜਿਹੜੇ ਰਤੀਆਂ ਹੁੰਦੀਆਂ, ਮਾਸੇ ਹੁੰਦੇ ਆ, ਗੁਰੂ ਮਹਾਰਾਜ ਕਹਿੰਦੇ ਇੰਨਾ ਵੀ ਵਜਨ ਨਹੀਂ ਘਟਣ ਦਿੰਦਾ ਬੰਦੇ ਦਾ, ਇੰਨਾ ਵੀ ਉਹਨੂੰ ਊਣਾ ਨਹੀਂ ਕਰਦਾ, ਉਹਨੂੰ ਪੂਰਾ ਕਰ ਦਿੰਦਾ ਜਿਹੜਾ ਪੂਰੇ ਦੇ ਨਾਲ ਜੁੜ ਜਾਂਦਾ। ਇਸੇ ਕਰਕੇ ਆਖਿਆ ਪੂਰਾ ਪ੍ਰਭ ਅਰਾਧੀਏ, ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਓ। ਜਨ ਨਾਨਕ ਹਰ ਪ੍ਰਭ ਪੂਰੇ ਕੀਏ, ਖਿਨ ਮਾਸਾ ਤੋਲ ਨਾ ਘਟੀਐ। ਖਿਨ ਮਾਸਾ ਤੋਲ ਨਹੀਂ ਘਟਦਾ, ਉਹਨੂੰ ਪੂਰਾ ਕਰ ਦਿੰਦਾ, ਉਹਦੇ ਉੱਪਰ ਬਖਸ਼ਿਸ਼ ਕਰ ਦਿੰਦਾ। ਸਤਿਗੁਰੂ ਮਹਾਰਾਜ ਕਿਰਪਾ ਕਰਦੇ ਆ, ਕਹਿੰਦੇ ਭਾਈ ਮੇਰੇ ਮਨ ਜਪ ਹਰ ਹਰ, ਹਰ ਮਨ ਜਪੀਏ, ਸਤਿਗੁਰ ਕੀ ਸਰਨਾਈ ਭਜ ਪਾਓ, ਮੇਰੇ ਮਨਾ ਗੁਰ ਸਤਿਗੁਰ ਪਿੱਛੇ ਛੁੱਟੀਏ। ਹਾਂ, ਗੁਰੂ ਦੀ ਸ਼ਰਨ ਵਿੱਚ ਆਵਾਂਗੇ, ਗੁਰੂ ਦੀ ਬਾਣੀ ਨਾਲ ਜੁੜਾਂਗੇ, ਜ਼ਰੂਰ ਵਿਕਾਰਾਂ ਤੋਂ ਛੁੱਟ ਸਕਦੇ ਹਾਂ। ਆ ਪੜ੍ਹਦੇ ਹਾਂ ਨਾ ਸ਼ਬਦ ਗੁਰੂ ਰਾਮਦਾਸ ਜੀ ਦਾ, ਕਹਿੰਦੇ ਗੁਰ ਸਿੱਖ ਮੀਤ ਚਲੋ ਗੁਰ ਚਾਲੀ। ਇਹ ਨਹੀਂ ਕਿ ਜਿੱਥੇ ਗੁਰੂ ਨਾਨਕ ਸਾਹਿਬ ਜੀ ਗਏ ਅਸੀਂ ਉੱਥੇ ਜਾਣਾ, ਜਾਂ ਗੁਰੂ ਗੋਬਿੰਦ ਸਿੰਘ ਜੀ ਗਏ ਉੱਥੇ ਜਾਣਾ। ਅੱਗੇ ਕਿਹਾ, ਕਹਿੰਦੇ ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਜੋ ਗੁਰੂ ਕਹਿ ਰਿਹਾ ਉਹਨੂੰ ਮੰਨੀਏ, ਬਾਣੀ ਨੂੰ ਪੜ੍ਹੀਏ, ਭਾਵੇਂ ਥੋੜ੍ਹਾ ਪੜ੍ਹੋ, ਪਰ ਉਹਨੂੰ ਵਿਚਾਰਨ ਦਾ ਯਤਨ ਕਰੀਏ। ਜਦੋਂ ਅਸੀਂ ਬਾਣੀ ਨੂੰ ਵਿਚਾਰ ਕੇ ਆਪਣੇ ਜੀਵਨ ਵਿੱਚ ਢਾਲਣ ਦਾ ਯਤਨ ਕਰਦੇ ਹਾਂ, ਮੈਂ ਕਹਿੰਦਾ ਕੋਈ ਦੁਨੀਆ ਦਾ ਸਵਾਲ ਐਸਾ ਨਹੀਂ ਹੈ ਜਿਹਦਾ ਜਵਾਬ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਸਾਨੂੰ ਬਖਸ਼ਿਸ਼ ਨਹੀਂ ਕਰਦੀ। ਬਾਣੀ ਪੜ੍ਹੀਏ, ਸਹਿਜ ਦੇ ਨਾਲ ਪੜ੍ਹੀਏ, ਸਹਿਜ ਅਵਸਥਾ ਦੇ ਵਿੱਚ ਆਵਾਂਗੇ ਤੇ ਉਹ ਗੁਰੂ ਮਹਾਰਾਜ ਆਪ ਕਿਰਪਾ ਕਰਨਗੇ। ਇੰਨੀਆਂ ਬੇਨਤੀਆਂ ਗੁਰੂ ਸੰਗਤ ਜੀ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।